ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵਹੁ, ਬਿਖਮ ਨਦੀ ਜਾਏ ਤਰਣੀ। ਗਰੀਬ ਨਵਾਜ ਪਤਿਤ ਪਾਵਨ ਭਗਤ ਵਛਲ ਕਿਰਪਾ ਦੇ ਖਜ਼ਾਨੇ ਅਕਾਲ ਪੁਰਖ ਵਾਹਿਗੁਰੂ ਸਰੂਪ ਦਸਾਂ ਸਤਿਗੁਰਾਂ ਦੀ ਆਤਮਿਕ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਕੀ ਸਾਜੀ ਨਿਵਾਜੀ ਪਰਮ ਸਨਮਾਨਯੋਗ ਸਾਧ ਸੰਗਤ ਜੀ, ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਫਤਿਹ ਸਨਿਮਰ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਕਿਰਪਾਲਤਾ ਦੁਆਰਾ, ਸਤਿਗੁਰਾਂ ਦੇ ਬਖਸ਼ੇ ਉਦਮ ਦੁਆਰਾ ਖਾਲਸਾ ਪੰਥ ਦੇ ਮਾਤਾ ਜੀ ਮਾਤਾ ਸਾਹਿਬ ਕੌਰ ਜੀ ਦਾ ਜੋ ਆਗਮਨ ਦਿਵਸ ਹੈ, ਜਨਮ ਦਿਹਾੜਾ ਹੈ, ਮਾਤਾ ਸਾਹਿਬ ਕੌਰ ਦੀਆਂ ਵਾਰਸਾਂ ਕਾਕੀਆਂ ਬੱਚੀਆਂ ਮਾਵਾਂ ਬੀਬੀਆਂ ਨੇ ਰਲ ਮਿਲ ਕੇ ਮਨਾਇਆ ਹੈ। ਸਤਿਗੁਰਾਂ ਦੀ ਪਾਵਨ ਅਕਾਲੀ ਬਾਣੀ ਦਾ ਸ਼੍ਰੀ ਅਖੰਡ ਜਾਪ ਜਪਜੀ ਸਾਹਿਬ ਦੇ ਜਾਪ ਸਮੇਤ ਪਰਸੋਂ ਆਰੰਭ ਕਰਵਾ ਕੇ ਭੋਗ ਪਾਇਆ ਹੈ। ਹੁਕਮਨਾਮਾ ਆਪ ਜੀ ਨੇ ਸਰਵਣ ਕੀਤਾ ਹੈ। ਕੁਝ ਚੰਦ ਕੁ ਮਿੰਟਾਂ ਵਾਸਤੇ ਆਪ ਜੀ ਨਾਲ ਕੁਝ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣ ਦਾ ਨਿਮਾਣਾ ਜਿਹਾ ਯਤਨ ਦਾਸ ਕਰ ਰਿਹਾ ਹੈ। ਗੁਰੂ ਕੇ ਪਿਆਰਿਓ, ਸਿੱਖ ਧਰਮ ਤੋਂ ਪਹਿਲਾਂ, ਸਤਿਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਗਟ ਹੋਣ ਤੋਂ ਪਹਿਲਾਂ ਜਿੱਥੇ ਹੋਰਨਾਂ ਦੇਸ਼ਾਂ 'ਚ ਵੀ ਇਸਤਰੀ ਜਾਤੀ ਦਾ ਨਿਰਾਦਰ ਸੀ, ਉੱਥੇ ਹਿੰਦੁਸਤਾਨ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਨਿਰਾਦਰ ਹੁੰਦਾ ਰਿਹਾ। ਪੈਰ ਦੀ ਜੁੱਤੀ, ਜਿੱਲਣ, ਡੂੰਘੀ ਖੱਡ, ਸ਼ੂਦਰ ਇਤਿਆਦਿਕ ਲਕਬ ਦਿੱਤੇ ਜਾਂਦੇ ਸਨ। ਜ਼ਬਰਦਸਤੀਆਂ ਧੱਕੇਸ਼ਾਹੀਆਂ ਕੀਤੀਆਂ ਜਾਂਦੀਆਂ ਸੀ, ਜ਼ਬਰਦਸਤੀ ਚਿਖਾ 'ਚ ਸੁੱਟ ਦਿੱਤਾ ਜਾਂਦਾ ਸੀ, ਸਤੀਆਂ ਹੋਣ ਲਈ ਮਜਬੂਰ ਕੀਤਾ ਜਾਂਦਾ ਸੀ ਇਤਿਆਦਿ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇਸਤਰੀ ਨੂੰ ਬਣਦਾ ਹੱਕ ਦਿੱਤਾ, ਆਦਰ ਸਤਿਕਾਰ ਦਿੱਤਾ। ਸਮਾਜ ਦੀ ਜਨਨੀ ਕਹਿ ਕੇ ਸੱਚੇ ਪਾਤਸ਼ਾਹ ਨੇ ਲੋਕਾਂ ਨੂੰ ਸੁਮੱਤ ਦਿੱਤੀ ਕਿ ਕੋਈ ਬੱਦਲ ਨਹੀਂ ਸੀ ਵਰਿਆ ਜਿੱਥੋਂ ਤੁਹਾਡੀ ਪੈਦਾਇਸ਼ ਹੋਈ। ਔਰਤ ਦਾ ਸਨਮਾਨ ਬਹਾਲ ਕੀਤਾ। ਸਤੀ ਪ੍ਰਥਾ ਅਕਬਰ ਬਾਦਸ਼ਾਹ ਨੂੰ ਕਹਿ ਕੇ ਤੀਜੇ ਪਾਤਸ਼ਾਹ ਨੇ ਹੁਕਮਨ ਬੰਦ ਕਰਵਾਈ।
ਘੁੰਡ ਕੱਢਣ ਤੋਂ ਵੀ ਵਰਜਿਆ ਸੱਚੇ ਪਾਤਸ਼ਾਹ ਨੇ। ਕਿਉਂ ਆਦਰ ਸਨਮਾਨ ਜਿਹੜਾ ਕਾਕੀਆਂ ਬੱਚੀਆਂ ਨੂੰ ਜੰਮਦੀਆਂ ਨੂੰ ਮਾਰ ਦਿੱਤਾ ਜਾਂਦਾ ਸੀ, ਉਹਦੀ ਮੁਖਾਲਫਤ ਕੀਤੀ, ਇਸ ਨੂੰ ਘਿਨਾਉਣਾ ਵੱਡਾ ਪਾਪ ਕਹਿ ਕੇ ਹਜ਼ੂਰ ਨੇ ਵਰਜਿਆ। ਖੈਰ, ਇਹ ਸਿੱਖ ਧਰਮ ਦੇ ਅੰਦਰ ਇਸਤਰੀ ਜਾਤੀ ਦਾ ਆਦਰ ਮਾਣ ਸਨਮਾਨ ਕਾਇਮ ਹੋਇਆ। ਔਰ ਦੂਸਰੀ ਗੱਲ ਕਿ ਹੋਰਨਾਂ ਮਤਾਂ ਦੇ ਅੰਦਰ ਧਾਰਮਿਕ ਪੱਖ ਤੋਂ ਵੀ ਇਸਤਰੀ ਨੂੰ ਜਿਵੇਂ ਇਸਲਾਮ 'ਚ ਬਰਾਬਰ ਬੈਠ ਕੇ ਨਮਾਜ਼ ਨਹੀਂ ਅਦਾ ਕਰ ਸਕਦੀ ਔਰ ਔਰਤਾਂ ਕਿਸੇ ਤਰ੍ਹਾਂ ਦਾ ਗਿਆਨ ਪ੍ਰਾਪਤ ਨਹੀਂ ਸੀ ਕਰ ਸਕਦੀਆਂ, ਧਾਰਮਿਕ ਵਿੱਦਿਆ ਨਹੀਂ ਪੜ੍ਹ ਸਕਦੀਆਂ ਸਨ। ਮੈਤਰੀ ਤੇ ਗਾਰਗੇ ਦੋ ਔਰਤਾਂ ਪੁਰਾਣੇ ਸਮੇਂ 'ਚ ਹੋਈਆਂ, ਉਹਨਾਂ ਨੂੰ ਉਪਦੇਸ਼ ਦੇਣ ਵਾਲਿਆਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ ਸਨ। ਪਰ ਸਤਿਗੁਰੂ ਮਹਾਰਾਜ ਨੇ ਔਰਤ ਨੂੰ ਬਰਾਬਰ ਧਾਰਮਿਕ ਸਥਾਨ ਤੇ ਬੈਠਣ ਦਾ, ਭਗਤੀ ਕਰਨ ਦਾ, ਸੇਵਾ ਕਰਨ ਦਾ ਬਰਾਬਰ ਦਾ ਹੱਕ ਦਿੱਤਾ ਹੈ। ਜਿੱਥੇ ਸਤਿਗੁਰੂ ਮਹਾਰਾਜ ਦੇ ਮਹਿਲ ਜਿਵੇਂ ਮਾਤਾ ਸੁਲੱਖਣੀ ਜੀ, ਮਾਤਾ ਮਨਸਾ ਦੇਵੀ ਜੀ, ਮਾਤਾ ਖੀਵੀ ਜੀ, ਮਾਤਾ ਭਾਨੀ ਜੀ, ਮਾਤਾ ਗੁਜਰ ਕੌਰ ਜੀ ਇਤਿਆਦਿਕ ਸਾਡੀਆਂ ਮਾਤਾਵਾਂ ਸਿੱਖ ਪੰਥ ਦੀਆਂ ਸਤਿਗੁਰਾਂ ਦੇ ਮਹਿਲ ਯਾਨੀ ਕਿ ਆਦਰ ਮਾਣ ਸਨਮਾਨ ਦੇ ਉਹ ਹੱਕਦਾਰ ਹੋਏ ਤੇ ਬਹੁਤ ਵੱਡਾ ਦਰਜਾ ਉਹਨਾਂ ਦਾ। ਮਾਤਾ ਭਾਨੀ ਜੀ ਦਾ ਸਾਨੀ ਕੌਣ ਹੈ? ਪਹਿਲਾਂ ਭਾਵੇਂ ਸਿੱਖ ਧਰਮ ਤੋਂ ਪਹਿਲਾਂ ਕੇਵਲ ਢਾਈ ਮਾਵਾਂ ਜਾਂ ਵੱਧ ਤੋਂ ਵੱਧ ਸਾਢੀਆਂ ਤਿੰਨ ਮਾਵਾਂ ਅਸਲੀ ਮੰਨੀਆਂ ਗਈਆਂ ਸੀ, ਉਸ ਪਾਸੇ ਮੈਂ ਨਾ ਜਾਵਾਂ। ਪਰ ਜਦੋਂ ਤੋਂ ਸਤਿਗੁਰੂ ਨਾਨਕ ਦੇਵ ਜੀ ਨੇ ਮਤ ਚਲਾਇਆ, ਪੰਥ ਚਲਾਇਆ ਹੈ, ਇਸ ਮਤ ਵਿੱਚ ਬੜੀਆਂ ਬੜੀਆਂ ਮਹਾਨ ਮਾਤਾਵਾਂ ਹੋਈਆਂ। ਅਸੀਂ ਲੜਾਈ ਦੇ ਤੌਰ ਤੇ ਮਾਤਾ ਭਾਗ ਕੌਰ ਦਾ ਜ਼ਿਆਦਾ ਜ਼ਿਕਰ ਕਰਦੇ ਹਾਂ, ਪਰ ਮਾਤਾ ਭਿੱਖਾਂ ਜੀ ਹੋਏ ਨੇ, ਭਾਈ ਬੱਜਰ ਸਿੰਘ ਦੀ ਬੇਟੀ ਤੇ ਭਾਈ ਆਲਮ ਸਿੰਘ ਦੀ ਧਰਮ ਸੁਪਤਨੀ, ਇੱਕ ਪੂਰੇ ਜਥੇ ਦੀ ਅਗਵਾਈ ਉਹਨੇ ਕੀਤੀ ਸੀ ਜਦੋਂ ਅਨੰਦਪੁਰ ਸਾਹਿਬ ਦਸ਼ਮੇਸ਼ ਨੇ ਛੱਡਿਆ। ਸੋ ਇਸ ਤਰ੍ਹਾਂ ਸਤਿਗੁਰੂ ਮਹਾਰਾਜ ਨੇ ਸਭ ਸਿੱਖ ਸਿੱਖਣੀਆਂ ਨੂੰ ਸਾਂਝਾ ਖਜ਼ਾਨਾ ਬਖਸ਼ਿਆ। ਨਰ ਮਨੁੱਖਾ ਨੂੰ ਏਕ ਨਿਧਾਨਾ, ਨਰ ਪੁਰਸ਼ ਤੇ ਮਨੁੱਖਾ ਇਸਤਰੀ ਨੂੰ ਇੱਕ ਖਜ਼ਾਨਾ ਬਖਸ਼ਿਆ। ਖੰਡੇ ਦੀ ਪੌਲ ਵੀ ਬਰਾਬਰ ਬਖਸ਼ਿਸ਼ ਕੀਤੀ ਔਰ ਮਾਈਆਂ ਬੀਬੀਆਂ ਨੂੰ ਵੀ ਸ਼ਸਤਰਧਾਰੀ ਹੋ ਕੇ ਰਹਿਣ ਦਾ ਉਪਦੇਸ਼ ਦਿੱਤਾ। ਬਲਕਿ ਜਿਹੜੀਆਂ ਮਾਈਆਂ ਬੀਬੀਆਂ ਸ਼ਸਤਰਧਾਰੀ ਹੋ ਕੇ ਤੇ ਇਹ ਜੰਗੀ ਅਭਿਆਸ ਕਰਦੀਆਂ ਸਨ, ਬਾਹੂਬਲ ਰੱਖਦੀਆਂ ਸੀ, ਆਪਣੀ ਇੱਜ਼ਤ ਬਚਾ ਲੈਂਦੀਆਂ ਸਨ, ਉਹਨਾਂ ਨੂੰ ਸਤਿਗੁਰੂ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਿਆ ਕਰਦੇ ਸਨ। ਅਫਸੋਸ ਦੀ ਗੱਲ ਤਾਂ ਹੁਣ ਇਹ ਹੈ ਕਿ ਸਾਡੇ ਘਰਾਂ ਦੇ ਵਿੱਚ ਸ਼ਸਤਰ ਨਹੀਂ ਰਹੇ, ਬੱਚਿਆਂ ਨੂੰ ਸਿੱਖਿਆ ਅਸੀਂ ਕੀ ਦੇਣੀ ਆ, ਮਾਈਆਂ ਬੀਬੀਆਂ ਟੀਵੀ ਸੀਰੀਅਲ ਵੇਖਣ ਦਾ ਇਹਨਾਂ ਉਹਨਾਂ ਤੋਂ ਉੱਥੋਂ ਹੀ ਨਹੀਂ ਵਿਹਲ ਮਿਲਦਾ ਤੇ ਘਾਟ ਪੈ ਗਈ ਬੜੀ ਵੱਡੀ। ਮਾਂ ਦਾ ਦਰਜਾ ਬੜਾ ਉੱਚਾ ਸੀ, ਪਰ ਕੇਵਲ ਜਨਮ ਦੇ ਕੇ ਬੱਚੇ ਦੀ ਪਰਵਰਿਸ਼ ਨਹੀਂ, ਬੱਚੇ ਦੇ ਅੰਦਰ ਚੰਗੇ ਸੰਸਕਾਰ ਭਰਨੇ ਇਹ ਮਾਂ ਦੀ ਪਿਤਾ ਦੀ ਜ਼ਿੰਮੇਵਾਰੀ ਸੀ। ਪਚਾਨਵੇਂ ਫੀਸਦੀ ਬੱਚੇ ਦਾ ਸੰਬੰਧ ਮਾਂ ਦੇ ਨਾਲ ਰਹਿੰਦਾ।
ਤੇ ਇਸ ਵਾਸਤੇ ਹੁਣ ਅਸੀਂ ਸੂਰਮਿਆਂ ਦਾ ਤਾਂ ਜ਼ਿਕਰ ਕਰਦੇ ਹਾਂ। ਸਾਡੇ ਪੰਥ ਵਿੱਚ ਮਹਾਨ ਗੁਰਮੁਖ ਪਿਆਰੇ ਹੋਏ ਨੇ, ਜਿਵੇਂ ਸਰਦਾਰ ਹਰੀ ਸਿੰਘ ਨਲੂਆ। ਪਰ ਹਰੀ ਸਿੰਘ ਨਲੂਏ ਦੀ ਮਾਤਾ ਬਾਰੇ ਨਹੀਂ ਅਸੀਂ ਕਦੇ ਖਿਆਲ ਕੀਤਾ ਵੀ ਉਹਦੀ ਮਾਤਾ ਕਿਹੋ ਜਿਹੀ ਸੀ। ਮਾਤਾ ਧਰਮ ਕੌਰ ਦਾ ਨਾਂ ਸੀ। ਗੁਜਰਾਂਵਾਲੇ ਦੇ ਇਲਾਕੇ 'ਚ ਸਰਦਾਰ ਗੁਰਦਿਆਲ ਸਿੰਘ ਦੇ ਘਰ ਜੰਮੇ ਸੀ ਹਰੀ ਸਿੰਘ ਨਲੂਆ। ਪੰਜ ਸਾਲ ਦੇ ਸੀ ਜਦੋਂ ਪਿਤਾ ਦਾ ਸਾਇਆ ਉੱਠ ਗਿਆ ਤੇ ਉਸ ਮਾਂ ਧਰਮ ਕੌਰ ਨੇ ਆਪਣੇ ਪੇਕੇ ਘਰ ਜਾ ਕੇ ਪਰਵਰਿਸ਼ ਕੀਤੀ। ਤੇ ਇਹ ਇਤਿਹਾਸਕ ਬਚਨ ਹੈ ਕਿ ਜਿਸ ਵੇਲੇ ਗੱਤਕੇ ਦੇ ਉਸਤਾਦ ਦੇ ਪਾਸ ਮਾਤਾ ਧਰਮ ਕੌਰ ਜੀ ਹਰੀ ਸਿੰਘ ਨੂੰ ਲੈ ਕੇ ਗਏ ਤਾਂ ਉਸ ਤਾਂ ਉਸਤਾਦ, ਬੀਬੀ ਜ਼ਰਾ ਧਿਆਨ ਦੇ ਕੇ ਸੁਣੋ, ਨਹੀਂ ਤੇ ਫਿਰ ਮੈਂ ਵਕਤ ਜ਼ਾਇਆ ਕਿਉਂ ਕਰਨਾ। ਸੋ ਉਸ ਵੇਲੇ ਮਾਤਾ ਧਰਮ ਕੌਰ ਜਦੋਂ ਲੈ ਕੇ ਗਈ ਆਪਣੇ ਬੇਟੇ ਹਰੀ ਸਿੰਘ ਨੂੰ, ਤਾਂ ਉਸ ਵੇਲੇ ਉਸਤਾਦ ਨੇ ਕਿਹਾ ਵੀ ਬੀਬੀ ਤੇਰਾ ਇਕਲੌਤਾ ਪੁੱਤ ਹੈ, ਮੇਰੀ ਸ਼ਾਗਿਰਦੀ ਜੇ ਇਹਨੇ ਕਰਨੀ ਆ ਤਾਂ ਗੱਤਕਾ ਸਿਖਾਉਂਦਿਆਂ, ਸ਼ਸਤਰ ਸਿਖਾਉਂਦਿਆਂ ਇਹਦੇ ਅੰਗ ਵੀ ਕੋਈ ਵੱਢਿਆ ਜਾ ਸਕਦਾ ਤੇ ਮੌਤ ਵੀ ਹੋ ਸਕਦੀ ਹੈ। ਤਾਂ ਮਾਤਾ ਧਰਮ ਕੌਰ ਕਿਹੋ ਜਿਹੀ ਸੀ ਜਿਹਦਾ ਇਕਲੌਤਾ ਪੁੱਤ ਸੀ, ਸਿੱਖਣੀਆਂ ਇਹੋ ਜਿਹੀਆਂ ਸੀ ਪੁਰਾਣੇ ਸਮੇਂ 'ਚ। ਉਹਨੇ ਕਿਹਾ ਜਥੇਦਾਰ ਜੀ, ਜੇ ਇਹ ਗੱਤਕਾ ਸਿੱਖਦਿਆਂ, ਪਟੇਬਾਜ਼ੀ, ਸ਼ਸਤਰ ਵਿੱਦਿਆ ਸਿੱਖਦਿਆਂ ਮੇਰੇ ਪੁੱਤ ਦਾ ਕੋਈ ਅੰਗ ਵੀ ਜਾਂਦਾ ਰਹੇ, ਜਾਨ ਵੀ ਜਾਂਦੀ ਰਹੇ ਤੇ ਕੋਈ ਪਰਵਾਹ ਨਹੀਂ, ਪਰ ਇਹੋ ਜਿਹਾ ਨੂੰ ਜੰਗਜੂ ਬਣਾ ਦੇ, ਮੈਦਾਨੇ ਜੰਗ ਚੋਂ ਕਦੇ ਪਿਛਾਂ ਪੈਰ ਨਾ ਸੁੱਟੇ। ਇਹੋ ਜਿਹੇ ਹੋਏ ਨੇ ਸਾਡੇ ਵਡੇਰੇ। ਤਾਂ ਗੁਰੂ ਕੇ ਪਿਆਰਿਓ, ਜਿਨ੍ਹਾਂ ਨੂੰ ਸਤਿਗੁਰੂ ਤੇਗ ਬਹਾਦਰ ਜੀ ਨੂੰ ਕੇਵਲ ਕਿਹਾ ਜਾਂਦਾ ਬੈਰਾਗ ਦੀ, ਤਿਆਗ ਦੀ ਮੂਰਤ, ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਹਨਾਂ ਨੂੰ ਆਪ ਜੰਗ ਲੜਾਈ ਸੀ। ਤਾਂ ਉਸ ਜੰਗ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਤੇ ਬਾਬਾ ਗੁਰਦਿੱਤਾ ਜੀ ਲੜੇ ਸਨ। ਇਹ ਮਾਤਾਵਾਂ ਰੋਕਦੀਆਂ ਨਹੀਂ ਸੀ ਵੀ ਤੁਸੀਂ ਜੰਗ 'ਚ ਕਿਉਂ ਜਾਂਦੇ ਹੋ। ਇਸ ਤਰ੍ਹਾਂ ਦੀਆਂ ਮਾਤਾਵਾਂ ਸੀ ਸਾਡੀਆਂ। ਰਹੋ ਵਿਚਾਰ ਮਾਤਾ ਸਾਹਿਬ ਕੌਰ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੀਜੇ ਮਹਿਲ ਹੋਏ ਨੇ। ਪਹਿਲੇ ਮਹਿਲ ਲਾਹੌਰ ਦੇ ਭਾਈ ਹਰਜਸ ਸੁਭਿੱਖੀ ਖੱਤਰੀ, ਜਿਨ੍ਹਾਂ ਦੀ ਬੇਟੀ ਦਾ ਨਾਂ ਸੀ ਜੀਤਾ, ਤਾਂ ਉਹ ਰਿਸ਼ਤਾ ਲੈ ਕੇ ਅਨੰਦਪੁਰ ਸਾਹਿਬ ਆਏ ਸਨ। ਤਾਂ ਸੋਲਾਂ ਸੌ ਸਤੱਤਰ ਵਿੱਚ ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਮਰ ਗਿਆਰਾਂ ਵਰ੍ਹਿਆਂ ਦੀ ਸੀ। ਤਾਂ ਉਸ ਵੇਲੇ ਮਾਤਾ ਜੀ ਨੂੰ ਬੇਨਤੀ ਕੀਤੀ, ਮਾਤਾ ਗੁਜਰੀ ਜੀ ਨੂੰ, ਤਾਂ ਉਹਨਾਂ ਨੇ ਰਿਸ਼ਤਾ ਪ੍ਰਵਾਨ ਕਰ ਲਿਆ। ਤਾਂ ਫਿਰ ਵਿਆਹ ਦਾ ਸਮਾਂ ਆਇਆ, ਕਹਿਣ ਲੱਗੇ ਉੱਥੇ ਲਾਹੌਰ ਬਰਾਤ ਲੈ ਕੇ ਆਓ। ਤਾਂ ਸਤਿਗੁਰੂ ਮਹਾਰਾਜ ਨੇ ਕਿਹਾ ਕਿ ਇੱਥੇ ਲਾਹੌਰ ਵਸਾ ਦਿੰਦੇ ਹਾਂ। ਅਨੰਦਪੁਰ ਸਾਹਿਬ ਤੋਂ ਕੁਝ ਕਿਲੋਮੀਟਰ ਦੀ ਵਿੱਥ ਤੇ ਪਹਾੜੀਆਂ ਦੇ ਵਿੱਚ ਗੁਰੂ ਕਾ ਲਾਹੌਰ ਸਪੈਸ਼ਲ ਵਸਾਇਆ। ਉੱਥੇ ਹਲਵਾਈਆਂ ਦੀਆਂ ਦੁਕਾਨਾਂ ਵਗੈਰਾ ਸਭ ਕੁਝ ਉੱਥੇ ਪ੍ਰਬੰਧ ਕੀਤਾ ਗਿਆ, ਉੱਥੇ ਵਿਆਹ ਹੋਇਆ ਸੀ। ਤੇ ਦੂਸਰਾ ਵਿਆਹ ਜਿਹੜਾ ਹੁਸ਼ਿਆਰਪੁਰ ਜ਼ਿਲ੍ਹਾ ਹੈ, ਉਹਦੇ 'ਚ ਬੈਜਵਾੜਾ ਨਗਰ, ਤਾਂ ਉੱਥੋਂ ਦੇ ਰਾਮ ਸ਼ਰਨ ਜੀ ਕੁਮਰਾਵ ਖੱਤਰੀ, ਉਹਨਾਂ ਦੀ ਸੁਪੁੱਤਰੀ ਸੀ, ਜਿਨ੍ਹਾਂ ਨੂੰ ਮਾਤਾ ਸੁੰਦਰੀ ਜੀ ਤੇ ਅੰਮ੍ਰਿਤਪਾਨ ਕਰਨ ਤੋਂ ਮਾਤਾ ਸੁੰਦਰ ਕੌਰ ਜੀ ਕਿਹਾ ਗਿਆ। ਉਹਨਾਂ ਨਾਲ ਇਹ ਅਨੰਦਪੁਰ ਸਾਹਿਬ ਵਿਆਹ ਹੋਇਆ। ਤੇ ਫਿਰ ਤੀਸਰਾ ਡੋਲਾ ਰੋਹਤਾਸ ਜ਼ਿਲ੍ਹਾ ਜਿਹਲਮ ਪਾਕਿਸਤਾਨ ਦੇ ਵਿੱਚ, ਉੱਥੇ ਕਦੇ ਸਤਿਗੁਰੂ ਨਾਨਕ ਦੇਵ ਜੀ ਨੇ ਚਰਨ ਪਾਏ ਸਨ। ਨਗਰ ਨਿਵਾਸੀਆਂ ਨੇ ਬੇਨਤੀ ਕੀਤੀ ਸੀ ਕਿ ਇੱਥੇ ਪਾਣੀ ਖਾਰਾ ਹੈ, ਤਾਂ ਸਤਿਗੁਰਾਂ ਨੇ ਚਰਨ ਛੁਹਾ ਕੇ ਚਸ਼ਮਾ ਪ੍ਰਗਟ ਕੀਤਾ।
ਤਾਂ ਕਿਹਾ ਇੱਥੋਂ ਸਾਰੇ ਜਲ ਛਕਿਆ ਕਰੋ। ਬਹੁਤ ਵਧੀਆ ਜਲ ਉੱਥੋਂ ਮਿੱਠਾ ਨਿਕਲਿਆ। ਬਾਅਦ ਵਿੱਚ ਸਮਾਂ ਪਾ ਕੇ ਹਕੂਮਤੀ ਬੰਦਿਆਂ ਨੇ ਉਸ ਚਸ਼ਮੇ ਨੂੰ ਕਿਲ੍ਹੇ ਦੇ ਵਿੱਚ ਵੜਨ ਦੀ ਕੋਸ਼ਿਸ਼ ਕੀਤੀ, ਪਰ ਜਿਵੇਂ ਜਿਵੇਂ ਕੰਧ ਕੱਢਦੇ ਸੀ ਚਸ਼ਮਾ ਬਾਹਰ ਨਿਕਲ ਆਉਂਦਾ ਸੀ। ਤਾਂ ਫਿਰ ਆਖਰ ਉਹ ਹਾਰ ਗਏ ਤੇ ਉਹ ਚਸ਼ਮਾ ਹੁਣ ਵੀ ਬਾਹਰ ਆ ਕਿਲ੍ਹੇ ਤੋਂ, ਉੱਥੋਂ ਸਾਰੇ ਨਗਰ ਨਿਵਾਸੀ ਜਲ ਛਕਦੇ ਰਹੇ। ਤਾਂ ਇਹ ਮਾਤਾ ਸਾਹਿਬ ਕੌਰ ਜੀ, ਜਿਨ੍ਹਾਂ ਦਾ ਨਾਮ ਸਾਹਿਬ ਦੇਵਾਂ ਪਹਿਲਾਂ ਰੱਖਿਆ ਗਿਆ ਸੀ, ਇਹਨਾਂ ਦੇ ਵਡੇਰੇ ਸਤਿਗੁਰੂ ਨਾਨਕ ਦੇਵ ਮਹਾਰਾਜ ਤੋਂ ਕਰਤਾਰਥ ਹੋਏ ਸਨ। ਉਦੋਂ ਦੀ ਸਿੱਖੀ ਸੀ ਇਹਨਾਂ ਦੇ ਘਰਾਂ ਵਿੱਚ। ਤਾਂ ਇਹ ਚੇਤੇ ਰਹੇ ਗੁਰੂ ਨਾਨਕ ਸਾਹਿਬ ਦੇ ਸਿੱਖ ਜਿਹੜੇ ਹੋਏ, ਸਤਿਗੁਰੂ ਦਸਵੇਂ ਪਾਤਸ਼ਾਹ ਤੱਕ ਇਸ ਤਰ੍ਹਾਂ ਸਿੱਖੀ ਉਹਨਾਂ ਦੇ ਘਰਾਂ 'ਚ ਰਹੀ ਤੇ ਗੁਰੂ ਘਰ ਦੇ ਨਾਲ ਸਦਾ ਜੁੜੇ ਰਹੇ ਨੇ ਅਗਾਂਹ ਤੱਕ ਵੀ। ਫਿਰ ਸਮੇਂ ਦੀ ਗਰਦਿਸ਼ ਨਾਲ ਬੜਾ ਕੁਝ ਬਦਲਿਆ। ਖੈਰ, ਸੋ ਉਸ ਪਰਿਵਾਰ ਵਿੱਚ ਭਾਈ ਰਾਮੂ ਜੀ, ਕਈਆਂ ਨੇ ਰਾਮਾ ਜੀ ਨਾਂ ਲਿਖਿਆ, ਤੇ ਮਾਤਾ ਜਸਦੇਵੀ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਸਾਹਿਬ ਦੇਵਾਂ ਦਾ ਜਨਮ ਹੋਇਆ ਸੰਨ ਸੋਲਾਂ ਸੌ ਇਕਿਆਸੀ ਈਸਵੀ ਨੂੰ। ਤਾਂ ਉਸ ਵੇਲੇ ਇੱਕ ਨਵੰਬਰ ਉਹ ਮਿੱਥੀ ਗਈ ਤਰੀਕ ਆ। ਤਾਂ ਉਹ ਫਿਰ ਇਹ ਬਚਪਨ ਦੇ ਵਿੱਚ, ਕਿਉਂਕਿ ਘਰ ਵਿੱਚੋਂ ਵੱਡੇ ਵਡੇਰੇ ਗੁਰਸਿੱਖ ਸਨ, ਬਾਣੀ ਸਿਮਰਨ ਭਜਨ ਦਾ ਅਭਿਆਸ ਸੀ, ਤੇ ਫਿਰ ਸਤਿਗੁਰੂ ਮਹਾਰਾਜ ਦੀ ਚਰਨ ਸ਼ਰਨ ਭਾਈ ਰਾਮਾ ਜੀ ਲੈ ਕੇ ਆਏ ਆਪਣੀ ਸੁਪੁੱਤਰੀ ਨੂੰ। ਤਾਂ ਇਹ ਪ੍ਰਣ ਕੀਤਾ ਹੋਇਆ ਸੀ ਕਿ ਇਹਨਾਂ ਦਾ ਵਿਆਹ ਸਤਿਗੁਰਾਂ ਦੇ ਘਰ ਵਿੱਚ ਹੀ ਕਰਨਾ ਹੈ। ਤਾਂ ਉਸ ਵੇਲੇ ਜਦੋਂ ਆਏ ਤਾਂ ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰੇ ਸਾਹਿਬਜ਼ਾਦੇ ਪ੍ਰਗਟ ਹੋ ਚੁੱਕੇ ਸੀ। ਮਾਤਾ ਸੁੰਦਰ ਕੌਰ ਜੀ ਦੀ ਕੁੱਖ ਤੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ, ਮਾਤਾ ਅਜੀਤ ਕੌਰ ਜੀ ਦੀ ਕੁੱਖ ਤੋਂ ਜੁਝਾਰ ਸਿੰਘ, ਜੋਰਾਵਰ ਸਿੰਘ ਤੇ ਫਤਿਹ ਸਿੰਘ, ਤਿੰਨਾਂ ਸਾਹਿਬਜ਼ਾਦਿਆਂ ਦਾ ਜਨਮ ਹੋ ਚੁੱਕਾ ਸੀ। ਤਾਂ ਇਹ ਜਿਹੜਾ ਥੋੜ੍ਹਾ ਜਿਹਾ ਮਤਭੇਦ ਜਿਹਾ ਵਿਦਵਾਨਾਂ 'ਚ, ਜਿਵੇਂ ਕਾਹਨ ਸਿੰਘ ਨਾਭਾ ਨੇ ਲਿਖਿਆ ਕਿ ਜਦੋਂ ਕਲਗੀਧਰ ਨੇ ਖਾਲਸਾ ਸਜਾਇਆ, ਅੰਮ੍ਰਿਤ ਸੰਚਾਰ ਕਰਦੇ ਸਮੇਂ ਮਾਤਾ ਅਜੀਤ ਕੌਰ ਜੀ ਪਤਾਸੇ ਲਿਆਏ ਸਨ। ਨਹੀਂ, ਇਹ ਕਾਫੀ ਹੋਰ ਗ੍ਰੰਥਾਂ ਦੀ ਖੋਜ ਤੋਂ ਸਿੱਧ ਹੋ ਗਿਆ ਕਿ ਪਤਾਸੇ ਮਾਤਾ ਅਜੀਤ ਕੌਰ ਜੀ, ਮੈਂ ਸ਼ਾਇਦ ਪਹਿਲਾਂ ਅਜੀਤ ਕੌਰ ਜੀ ਨਾਮ ਭੁੱਲ ਗਿਆ, ਨਹੀਂ ਉਹਨਾਂ ਸਾਹਿਬ ਕੌਰ ਜੀ ਲਿਖਿਆ, ਕਾਹਨ ਸਿੰਘ ਨਾਭਾ ਨੇ ਸਾਹਿਬ ਕੌਰ ਨਾਮ ਲਿਖਿਆ, ਪਰ ਨਹੀਂ, ਉਦੋਂ ਅਜੇ ਵਿਆਹ ਨਹੀਂ ਸੀ ਹੋਇਆ ਮਾਤਾ ਸਾਹਿਬ ਕੌਰ ਨਾਲ। ਮਾਤਾ ਅਜੀਤ ਕੌਰ ਜੀ ਦਾ ਇਹ ਸਿੱਧ ਹੁੰਦਾ ਸਾਰੇ ਗ੍ਰੰਥਾਂ ਵਿੱਚੋਂ, ਪ੍ਰਾਚੀਨ ਪੰਥ ਪ੍ਰਕਾਸ਼ ਆਦਿਕ ਜਿੰਨੇ ਵੀ ਹਨ, ਤਵਾਰੀਖ ਗੁਰੂ ਖਾਲਸਾ ਵਿੱਚੋਂ ਵੀ, ਤਾਂ ਉਹ ਮਾਤਾ ਅਜੀਤ ਕੌਰ ਜੀ ਨੇ ਪਤਾਸੇ ਪਾਏ ਸਨ। ਤੇ ਪਰ ਬਾਅਦ ਵਿੱਚ ਖਾਲਸਾ ਪੰਥ ਮਾਤਾ ਸਾਹਿਬ ਕੌਰ ਦੀ ਝੋਲੀ ਇੰਜ ਪਾਇਆ ਕਿ ਇੱਕ ਵਾਰੀ ਇਹਨਾਂ ਨੇ ਆਪਣੀ ਇੱਛਾ ਜ਼ਾਹਰ ਕੀਤੀ ਸੀ। ਜਦੋਂ ਰਿਸ਼ਤਾ ਲੈ ਕੇ ਪਿਤਾ ਜੀ ਆਏ ਸਨ ਤਾਂ ਹਜ਼ੂਰ ਨੇ ਉਦੋਂ ਵੀ ਨਾ ਕਰਤੀ ਸੀ, ਕਹਿੰਦੇ ਚਾਰ ਸਾਹਿਬਜ਼ਾਦੇ ਆਉਣੇ ਸੀ, ਆ ਚੁੱਕੇ ਨੇ, ਹੁਣ ਅਸੀਂ ਹੋਰ ਅੱਗੇ ਵਿਆਹ ਨਹੀਂ ਕਰਾਉ ਕਰਾ ਸਕਦੇ। ਤਾਂ ਉਸ ਵੇਲੇ ਉਹਨਾਂ ਨੇ ਕਿਹਾ ਵੀ ਮਹਾਰਾਜ, ਇਹਦੇ ਨਾਲ ਕਿਸੇ ਨੇ ਵਿਆਹ ਨਹੀਂ ਕਰਾਉਣਾ, ਇਹ ਮੈਂ ਗੁਰੂ ਘਰ ਚ ਅਰਪਣ ਕੀਤੀ ਹੋਈ ਹੈ ਆਪਣੀ ਧੀ। ਤਾਂ ਉਸ ਵੇਲੇ ਮਾਤਾ ਗੁਜਰ ਕੌਰ ਦੇ ਕਹਿਣ ਕਰਕੇ ਹਜ਼ੂਰ ਨੇ ਕਿਹਾ ਕੁਆਰਾ ਡੋਲਾ ਰਹੇਗਾ, ਗੁਰੂ ਘਰ 'ਚ ਰਹਿ ਕੇ ਸੇਵਾ ਕਮਾਉਣੀ ਹੈ, ਰਹਿ ਸਕਦੇ ਆ, ਪਰ ਇਸ ਤਰ੍ਹਾਂ ਅਸੀਂ ਸਰੀਰਕ ਤੌਰ 'ਤੇ ਇਹਨਾਂ ਨਾਲ ਸੰਬੰਧ ਨਹੀਂ ਰੱਖਾਂਗੇ, ਔਲਾਦ ਸੰਤਾਨ ਹੋਰ ਨਹੀਂ ਹੋਏਗੀ। ਤਾਂ ਫਿਰ ਇੱਕ ਦਿਨ ਮਾਤਾ ਸਾਹਿਬ ਕੌਰ ਜੀ ਨੇ ਵਿਰਾਗੀ ਹੋਇਆਂ ਕਿਹਾ ਸੀ ਕਿ ਮਾਈਆਂ ਦੇ ਅੰਦਰ ਪੁੱਤਰਾਂ ਦੀ, ਧੀਆਂ ਦੀ ਖੁਆਇਸ਼ ਹੁੰਦੀ ਆ, ਤਾਂ ਇਹ ਖੁਆਇਸ਼ ਮਨ 'ਚ ਆਈ ਆ।
ਤਾਂ ਸਤਿਗੁਰੂ ਮਹਾਰਾਜ ਕਹਿਣ ਲੱਗੇ ਤੁਹਾਨੂੰ ਪੁੱਤਰ ਬਖਸ਼ਾਂਗੇ। ਤਾਂ ਫਿਰ ਸਤਿਗੁਰਾਂ ਨੇ ਖਾਲਸਾ ਪੰਥ ਮਾਤਾ ਸਾਹਿਬ ਕੌਰ ਦੀ ਝੋਲੀ ਪਾਇਆ ਸੀ ਕਿ ਇਹ ਖਾਲਸਾ ਪੰਥ ਤੁਹਾਨੂੰ ਆਪਣੀ ਮਾਤਾ ਮੰਨੇਗਾ ਸਦਾ ਵਾਸਤੇ, ਤੁਹਾਨੂੰ ਇਹ ਸਦਾ ਵਾਸਤੇ ਅਮਰ ਪੁੱਤਰ ਬਖਸ਼ਿਆ। ਖਾਲਸਾ ਦੁਨੀਆ 'ਚ ਅਮਰ ਰਹੇਗਾ ਤੇ ਤੁਹਾਡਾ ਪੁੱਤਰ ਸਦਵਾਏਗਾ। ਇਸ ਕਰਕੇ ਜਦੋਂ ਹੁਣ ਅੰਮ੍ਰਿਤ ਸੰਚਾਰ ਹੁੰਦਾ ਤਾਂ ਉਸ ਵੇਲੇ ਇਹ ਪੰਜ ਪਿਆਰੇ ਸਾਹਿਬਾਨ ਸਾਨੂੰ ਸਿੱਖਿਆ ਦਿੰਦੇ ਨੇ ਕਿ ਖਾਲਸਾ ਵਾਸੀ ਸ਼੍ਰੀ ਅਨੰਦਪੁਰ ਸਾਹਿਬ ਦਾ, ਖਾਲਸੇ ਦਾ ਜਨਮ ਸ਼੍ਰੀ ਕੇਸਗੜ੍ਹ ਸਾਹਿਬ ਦਾ, ਧਰਮ ਦੇ ਪਿਤਾ ਬਾਪੂ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ, ਧਰਮ ਦੇ ਮਾਤਾ ਮਾਤਾ ਸਾਹਿਬ ਕੌਰ ਜੀ। ਤਾਂ ਇਸ ਪ੍ਰਕਾਰ ਖਾਲਸਾ ਪੰਥ ਨੂੰ ਮਾਤਾ ਸਾਹਿਬ ਕੌਰ ਦੀ ਝੋਲੀ ਪਾਇਆ ਹੈ। ਤਾਂ ਇਨ ਸਾਧ ਸੰਗਤ ਜੀ ਤਿੰਨੇ ਮਾਤਾਵਾਂ ਸਾਡੀਆਂ ਗੁਰੂ ਕਲਗੀਧਰ ਪਾਤਸ਼ਾਹ ਦੇ ਤਿੰਨੇ ਮਹਿਲ ਅਤਿਅੰਤ ਭਗਤੀ ਸਿਮਰਨ ਵਾਲੇ ਸਨ। ਮਾਤਾ ਜੀਤ ਕੌਰ ਜੀ ਦੋ ਵਜੇ ਰਾਤ ਦੇ ਉੱਠ ਕੇ ਇਸ਼ਨਾਨ ਕਰਕੇ ਸਿਮਰਨ ਭਜਨ ਕਰਦੇ ਸਨ। ਨਾਲ ਗੁਰੂ ਕੇ ਬਾਗ ਵਿੱਚੋਂ ਆਏ ਹੋਏ ਫੁੱਲਾਂ ਨਾਲ ਉਹ ਆਪ ਮਾਲਾ ਗੁੰਦਦੇ ਸਨ। ਉਹ ਮਾਲਾ ਕਲਗੀਧਰ ਪਾਤਸ਼ਾਹ ਦੇ ਗਲ 'ਚ ਪਾ ਕੇ ਫਿਰ ਸਤਿਗੁਰਾਂ ਨੂੰ ਦਰਬਾਰ ਵਿੱਚ ਭੇਜਿਆ ਜਾਂਦਾ ਸੀ। ਔਰ ਦੂਸਰੇ ਮਾਤਾ ਸੁੰਦਰ ਕੌਰ ਜੀ ਵੀ ਤੇ ਮਾਤਾ ਸਾਹਿਬ ਕੌਰ ਜੀ ਵੀ ਬਹੁਤੀ ਜ਼ਿਆਦਾ ਭਗਤੀ ਵਿੱਚ ਲੀਨ ਰਹਿੰਦੇ ਸਨ। ਤਾਂ ਇੰਜ ਮਾਤਾ ਅਜੀਤ ਕੌਰ ਜੀ ਨੂੰ ਜਦੋਂ ਆਉਣ ਵਾਲਾ ਸਮਾਂ ਵਿਖਾਤਾ ਤਾਂ ਉਹ ਕਹਿਣ ਲੱਗੇ ਅਸੀਂ ਇਹ ਖੇਦ ਝੱਲ ਨਹੀਂ ਸਕਾਂਗੇ। ਫਿਰ ਹਜ਼ੂਰ ਨੇ ਕਿਹਾ ਤੁਸੀਂ ਸਰੀਰ ਤਿਆਗ ਦਿਓ। ਅਨੰਦਪੁਰ ਸਾਹਿਬ ਦੇ ਨਾਲ ਹੀ ਅਗੰਮਪੁਰਾ ਸਥਾਨ ਆ ਉਹਨਾਂ ਦਾ, ਜਿੱਥੇ ਉਹਨਾਂ ਸਰੀਰ ਤਿਆਗਿਆ ਤੇ ਅੰਤਮ ਸੰਸਕਾਰ ਉੱਥੇ ਹੋਇਆ ਅਗੰਮਪੁਰਾ। ਤਾਂ ਦੂਸਰੇ ਦੋਵੇਂ ਮਹਿਲ ਸਤਿਗੁਰਾਂ ਦੇ ਜਦੋਂ ਅਨੰਦਪੁਰ ਸਾਹਿਬ ਛੱਡਿਆ ਸੀ ਤਾਂ ਉਸ ਵੇਲੇ ਸਰਸਾ ਦੇ ਕੰਢੇ ਜਾ ਕੇ ਹਜ਼ੂਰ ਨੇ ਭਾਈ ਮਨੀ ਸਿੰਘ ਜੀ ਤੇ ਭਾਈ ਜਵਾਹਰ ਸਿੰਘ ਸਨ ਦਿੱਲੀ ਦੇ, ਉਹਨਾਂ ਦੇ ਤਾਈਂ ਕਿਹਾ ਸੀ ਕਿ ਆਪਣੀਆਂ ਮਾਤਾਵਾਂ ਨੂੰ ਤੁਸੀਂ ਲੈ ਜਾਓ ਦਿੱਲੀ ਨੂੰ। ਤਾਂ ਰਸਤੇ 'ਚ ਰਿਸ਼ਤੇਦਾਰੀ ਸੀ, ਉੱਥੇ ਰੁਕ ਕੇ ਤੇ ਫਿਰ ਦਿੱਲੀ ਪਹੁੰਚੇ ਸਨ ਦੋਵੇਂ ਸਿੰਘ ਮਾਤਾਵਾਂ ਨੂੰ ਲੈ ਕੇ। ਤਾਂ ਇੱਧਰ ਸਾਰੇ ਚਮਕੌਰ ਦਾ ਸਾਕਾ ਤੇ ਮੁਕਤਸਰ ਸਾਹਿਬ ਦੀ ਜੰਗ ਤੋਂ ਬਾਅਦ ਸੱਚੇ ਪਾਤਸ਼ਾਹ ਜਿਸ ਵੇਲੇ ਦਮਦਮਾ ਸਾਹਿਬ ਪੁੱਜੇ ਹਨ ਤਾਂ ਉੱਥੇ ਸਿੰਘਾਂ ਦੀ ਬੇਨਤੀ ਮੰਨ ਕੇ ਸੱਚੇ ਪਾਤਸ਼ਾਹ ਨੇ ਜੰਗਾਂ ਯੁੱਧਾਂ ਦਾ ਕਮਰ ਕਾਸਾ ਖੋਲ੍ਹਿਆ। ਤਾਂ ਫਿਰ ਉਸ ਵੇਲੇ ਭਾਈ ਮਨੀ ਸਿੰਘ ਜੀ ਮਾਤਾਵਾਂ ਨੂੰ ਲੈ ਕੇ ਦਿੱਲੀ ਤੋਂ ਸ਼੍ਰੀ ਦਮਦਮਾ ਸਾਹਿਬ ਪੁੱਜੇ ਸਨ। ਉਸ ਵੇਲੇ ਸਾਹਿਬਜ਼ਾਦੇ ਨਾ ਵੇਖ ਕੇ ਦੋਵਾਂ ਮਾਤਾਵਾਂ ਨੇ ਕਿਹਾ ਸੀ ਕਿ ਸਾਹਿਬਜ਼ਾਦੇ ਨਜ਼ਰੀ ਨਹੀਂ ਆਉਂਦੇ। ਤਾਂ ਹਜ਼ੂਰ ਨੇ ਸਿੱਖ ਪੰਥ ਵੱਲ ਹੱਥ ਕਰਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਇੰਜ ਮਾਤਾਵਾਂ ਦੀਆਂ ਕੁਝ ਨਿਸ਼ਾਨੀਆਂ ਭਾਈ ਡੱਲੇ ਦੇ ਘਰ ਵਿੱਚ ਅੱਜ ਵੀ ਹੈਗੀਆਂ। ਤਾਂ ਇੱਥੋਂ ਸੱਚੇ ਪਾਤਸ਼ਾਹ ਦੱਖਣ ਨੂੰ ਰਵਾਨਾ ਹੋਏ ਸਨ ਤਾਂ ਨਾਲ ਹੀ ਸਤਿਗੁਰਾਂ ਦੇ ਮਹਿਲ ਵੀ ਗਏ ਨੇ। ਉੱਥੇ ਹਜ਼ੂਰ ਸਾਹਿਬ ਚੌਦਾਂ ਮਹੀਨੇ ਸਤਿਗੁਰੂ ਰਹੇ ਹਨ। ਆਪਣੇ ਜੋਤੀ ਜੋਤ ਸਮਾਉਣ ਤੋਂ ਕੁਝ ਸਮਾਂ ਪਹਿਲਾਂ ਆਗਿਆ ਕੀਤੀ ਸੀ ਕਿ ਤੁਸੀਂ ਹੁਣ ਦਿੱਲੀ ਚਲੇ ਜਾਓ।
ਮਾਤਾਵਾਂ ਨੂੰ ਸਮਝ ਆ ਗਈ ਸੀ ਕਿ ਮਹਾਰਾਜ ਕੋਈ ਭਾਣਾ ਵਰਤਾ ਰਹੇ ਨੇ, ਤਾਂ ਉਸ ਵੇਲੇ ਜਾਣ ਨੂੰ ਦਿਲ ਨਹੀਂ ਸੀ ਕਰਦਾ। ਮਾਤਾ ਸੁੰਦਰ ਕੌਰ ਜੀ ਤਾਂ ਮੰਨ ਗਏ, ਮਾਤਾ ਸਾਹਿਬ ਕੌਰ ਜੀ ਬਿਲਕੁਲ ਹਿਰਦਾ ਬਹੁਤਾ ਵਿਆਕੁਲ ਹੋ ਗਿਆ। ਤਾਂ ਕਹਿਣ ਲੱਗੇ, ਮੈਂ ਪ੍ਰਤੱਗਿਆ ਕੀਤੀ ਹੈ ਕਿ ਆਪ ਜੀ ਦੇ ਦਰਸ਼ਨ ਕਰਕੇ ਭੋਜਨ ਛਕਾਂਗੀ, ਤਾਂ ਫਿਰ ਮਹਾਰਾਜ ਇਹ ਮੇਰਾ ਨਿਯਮ ਨਹੀਂ ਨਿਭੇਗਾ। ਤਾਂ ਹਜ਼ੂਰ ਕਹਿਣ ਲੱਗੇ, ਇਹ ਛੇਵੇਂ ਪਾਤਸ਼ਾਹ ਦਾਦਾ ਸਤਿਗੁਰੂ ਜੀ ਦੇ ਸ਼ਸਤਰ ਹਨ, ਇਹ ਪੰਜ ਸ਼ਸਤਰ ਤੁਸੀਂ ਪਾਲਕੀ 'ਚ ਸੁਭਾਇਮਾਨ ਕਰਕੇ ਲੈ ਜਾਓ, ਇਹਨਾਂ ਦੀ ਸੇਵਾ ਸੰਭਾਲ ਕਰਨੀ ਆ। ਅੰਮ੍ਰਿਤ ਵੇਲੇ ਦੇ ਨਿਤਨੇਮ ਤੋਂ ਬਾਅਦ ਜਦੋਂ ਇਹਨਾਂ ਸ਼ਸਤਰਾਂ ਦੇ ਦਰਸ਼ਨ ਕਰੋਗੇ, ਸਾਡਾ ਹੀ ਝਲਕਾਰਾ ਪੈ ਜਾਇਆ ਕਰੇਗਾ, ਦਰਸ਼ਨ ਹੋ ਜਾਇਆ ਕਰੇਗਾ। ਤਾਂ ਇਸ ਤਰ੍ਹਾਂ ਮਾਤਾ ਸਾਹਿਬ ਕੌਰ ਜੀ ਚੱਲ ਕੇ ਰਵਾਨਾ ਹੋਏ, ਸਿੱਖ ਨਾਲ ਗਏ ਹਨ ਪਾਲਕੀ ਲੈ ਕੇ। ਤਾਂ ਉੱਥੇ ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ ਨੇ ਨਿਵਾਸ ਰੱਖਿਆ। ਪਰ ਉਸੇ ਸਾਲ ਜਦੋਂ ਸਤਿਗੁਰੂ ਕਲਗੀਧਰ ਪਾਤਸ਼ਾਹ ਨੇ ਸਰੀਰ ਤਿਆਗਿਆ, ਜੋਤੀ ਜੋਤ ਸਮਾਏ ਹਨ, ਤਾਂ ਉਹ ਖਬਰ ਜਿਸ ਵੇਲੇ ਮਿਲੀ ਤਾਂ ਉਦੋਂ ਮਾਤਾ ਸਾਹਿਬ ਕੌਰ ਜੀ ਨੇ ਭੋਜਨ ਪਾਣੀ ਤਿਆਗ ਦਿੱਤਾ। ਬਹੁਤ ਵੈਰਾਗਮਈ ਦਸ਼ਾ ਹੋਈ ਤੇ ਦੋ ਤਿੰਨ ਮਹੀਨਿਆਂ ਵਿੱਚ ਹੀ ਮਾਤਾ ਜੀ ਨੇ ਆਪਣਾ ਸਰੀਰ ਤਿਆਗ ਦਿੱਤਾ ਸੀ, ਜਾਮਾ ਤਿਆਗ ਦਿੱਤਾ। ਤਾਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਾ ਜਿੱਥੇ ਅੰਤਮ ਸੰਸਕਾਰ ਹੋਇਆ ਬਾਲਾ ਸਾਹਿਬ, ਉੱਥੇ ਮਾਤਾ ਜੀ ਦਾ ਅੰਤਮ ਸੰਸਕਾਰ ਸਿੱਖਾਂ ਨੇ ਕੀਤਾ ਬੜੀ ਸ਼ਰਧਾ ਨਾਲ। ਫਿਰ ਮਾਤਾ ਸੁੰਦਰ ਕੌਰ ਜੀ ਜਿੱਥੇ ਬੁਰਹਾਨਪੁਰ ਆਦਿਕ ਸਥਾਨਾਂ ਤੇ ਰਹੇ, ਦੁਬਾਰਾ ਫਿਰ ਦਿੱਲੀ ਆ ਕੇ ਨਿਵਾਸ ਕੀਤਾ। ਸਤਾਰਾਂ ਸੌ ਸੰਤਾਲੀ ਵਿੱਚ ਸੰਨ ਈਸਵੀ ਨੂੰ ਮਾਤਾ ਸੁੰਦਰ ਕੌਰ ਜੀ ਕਾਫੀ ਸਮਾਂ ਪੰਥ ਦੀ ਅਗਵਾਈ ਉਹਨਾਂ ਕੀਤੀ ਤੇ ਫਿਰ ਦਿੱਲੀ ਉਹਨਾਂ ਨੇ ਵੀ ਆਪਣਾ ਸਰੀਰ ਤਿਆਗਿਆ ਹੈ। ਉਹ ਜਿਹੜੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਰੀਰਕ ਤੌਰ ਤੇ ਸਜਾਉਣ ਵਾਲੇ ਪੰਜ ਸ਼ਸਤਰ, ਉਹ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਰਕਾਬਗੰਜ ਸਾਹਿਬ ਸ਼ੋਭਾਇਮਾਨ ਹਨ। ਕਦੇ ਜਾਓ ਤਾਂ ਉਹਨਾਂ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਇਉਂ ਸਤਿਗੁਰੂ ਮਹਾਰਾਜ ਦੇ ਮਹਿਲ ਮਾਤਾ ਸਾਹਿਬ ਕੌਰ ਜੀ, ਜਿਨ੍ਹਾਂ ਦਾ ਇੱਕ ਨਵੰਬਰ ਸੋਲਾਂ ਸੌ ਇਕਿਆਸੀ ਸੰਨ ਈਸਵੀ ਨੂੰ ਰੋਹਤਾਸ ਵਿਖੇ ਜਨਮ ਹੋਇਆ ਸੀ, ਉਹਨਾਂ ਨੂੰ ਯਾਦ ਕਰਦਿਆਂ, ਉਹਨਾਂ ਦਾ ਜਨਮ ਦਿਵਸ ਮਨਾਉਂਦਿਆਂ ਹੋਇਆਂ ਮਾਈਆਂ ਬੀਬੀਆਂ ਭੈਣਾਂ ਨੇ ਉਦਮ ਕੀਤਾ ਹੈ। ਹਰ ਸਾਲ ਦੀ ਤਰ੍ਹਾਂ ਸ਼੍ਰੀ ਅਖੰਡ ਪਾਠ ਸਾਹਿਬ ਕਰਾ ਕੇ ਭੋਗ ਪਾਇਆ ਔਰ ਦੀਵਾਨ ਸਜ ਰਿਹਾ ਹੈ। ਸਤਿਗੁਰੂ ਮਹਾਰਾਜ ਕਿਰਪਾਲਤਾ ਕਰਨ। ਸੋ ਸਾਡੀਆਂ ਮਾਤਾਵਾਂ, ਵੱਡੀਆਂ ਵਡੇਰੀਆਂ ਮਾਈਆਂ, ਜਿਹੋ ਜਿਹੇ ਸੁਭਾਅ ਉਹਨਾਂ ਦੇ ਸਨ, ਚੜ੍ਹਦੀ ਕਲਾ ਵਾਲੇ, ਤੇ ਆਪਣੇ ਬੱਚਿਆਂ ਨੂੰ ਗੁਰੂ ਘਰ ਦੀਆਂ ਸਾਖੀਆਂ ਸੁਣਾਉਂਦੀਆਂ ਸਨ ਔਰ ਗੁਰੂ ਦੇ ਸ਼ਬਦਾਂ ਦੀਆਂ ਲੋਰੀਆਂ ਦਿੰਦੀਆਂ ਸਨ, ਲੈ ਕੇ ਗੁਰਦੁਆਰਾ ਸਾਹਿਬ ਆਇਆ ਕਰਦੀਆਂ ਸਨ। ਉਹੋ ਜਿਹੀਆਂ ਅਸੀਂ ਵੀ ਅੱਗੋਂ ਮਾਈਆਂ ਬੀਬੀਆਂ ਪ੍ਰਚਾਰ ਦੁਆਰਾ ਤਿਆਰ ਕਰੀਏ, ਆਪ ਵੀ ਮਾਈਆਂ ਬੀਬੀਆਂ ਔਰ ਆਪਣੀਆਂ ਅਗਾਂਹ ਧੀਆਂ ਨੂੰ, ਸਾਰੇ ਪਰਿਵਾਰਾਂ ਨੂੰ ਇਸ ਤਰ੍ਹਾਂ ਗੁਰੂ ਮਹਾਰਾਜ ਦੇ ਚਰਨਾਂ ਨਾਲ ਜੋੜਨ ਦੀ ਕੋਸ਼ਿਸ਼ ਕਰਨ, ਕਿਉਂਕਿ ਮਾਂ ਦਾ ਹੀ ਦੇਣ ਬਹੁਤ ਵੱਡਾ ਹੁੰਦਾ ਆਪਣੇ ਬੱਚਿਆਂ ਵਾਸਤੇ। ਕਿਉਂਕਿ ਸਿੱਖ ਸਿੱਖਣੀ ਮਿਲ ਬਹਿ ਚਰਚਾ ਕਰੈ ਅਪਾਰ, ਭਜਨ ਸਿਖਾਵੈ ਪੁੱਤਰ ਕੋ ਹਰ ਭਜ ਬਾਰੰਬਾਰ। ਬਹੁ ਗੁਣੀ ਅਲਾਵੈ ਸੁਤ ਨਾ ਪੜਾਵੈ ਤੇ ਸ਼ਤਰੂ ਸਮਤਾਤ, ਸੋਭਾ ਨਾ ਪਾਵੈ ਮਤ ਨਾ ਆਵੈ ਜਗ ਮੈਂ ਵਿਖਿਆਤ। ਚੰਗੀ ਸ਼ਖਸੀਅਤ ਘੜਨ ਵਿੱਚ ਮਾਂ ਦਾ ਹੀ ਵੱਡਾ ਰੋਲ ਹੁੰਦਾ। ਇਸ ਕਰਕੇ ਮਾਤਾਵਾਂ ਬੀਬੀਆਂ, ਅੱਜ ਦੀਆਂ ਕਾਕੀਆਂ ਬੱਚੀਆਂ ਕੱਲ੍ਹ ਨੂੰ ਵਿਆਹੀਆਂ ਜਾਣਗੀਆਂ, ਉਹ ਵੀ ਮਾਵਾਂ ਬਣਨਗੀਆਂ।
ਪਰ ਸਾਡੇ ਸਮਾਜ ਨੂੰ, ਸਿੱਖ ਪੰਥ ਨੂੰ ਉਹ ਦੇਣ ਵੱਡੀ ਦੇ ਸਕਦੀਆਂ ਹਨ ਜੇ ਸਤਿਗੁਰਾਂ ਦੇ ਆਸ਼ੇ ਮੁਤਾਬਕ ਆਪਣਾ ਜੀਵਨ ਬਣਾਉਣ। ਭੁੱਲਾਂ ਚੁੱਕਾਂ ਸਤਿਗੁਰੂ ਜੀ ਤੇ ਆਪ ਸੰਗਤ ਨੇ ਖਿਮਾ ਕਰਨੀ ਆ। ਤੇ ਹੁਣ ਮੇਨ ਦਰਬਾਰ ਹਾਲ ਵਿੱਚ ਦਾਸ ਦਾ ਸਮਾਂ ਹੋਣ ਕਰਕੇ ਇਹ ਸੰਖੇਪ ਰੂਪ ਵਿੱਚ ਹੀ ਬੇਨਤੀਆਂ ਕੀਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।